Haryana Sikh Gurdwara management committee, ਜਿਸ ਦੀਆਂ ਚੋਣਾਂ 6 ਮਾਰਚ ਨੂੰ ਐਲਾਨੀਆਂ ਗਈਆਂ ਸੀ, ਇਹ ਚੋਣਾਂ ਇੱਕ ਦਿਨ ਬਾਅਦ ਹੀ ਟਾਲ ਦਿੱਤੀਆਂ ਗਈਆਂ ਨੇ। ਯਾਨੀ ਹੁਣ ਇਹ ਚੋਣਾਂ 6 ਮਾਰਚ ਨੂੰ ਨਹੀਂ ਹੋਣਗੀਆਂ ਔਰ ਵਜ੍ਹਾ ਦੱਸੀ ਗਈ ਹੈ ਸਕੂਲਾਂ 'ਚ ਇਮਤਿਹਾਨ ਦੀ, ਕਿ ਸਕੂਲਾਂ 'ਚ ਇਮਤਿਹਾਨ ਦੀ ਵਜ੍ਹਾ ਕਰਕੇ ਫੈਸਲਾ ਲਿਆ ਗਿਆ ਹੈ। ਇਸ ਕਰਕੇ ਇਹਨਾਂ ਚੋਣਾਂ ਨੂੰ ਫਿਲਹਾਲ ਅੱਗੇ ਪਾਇਆ ਗਿਆ ਹੈ, ਪਰ ਨਵੀਆਂ ਤਰੀਕਾਂ ਦਾ ਐਲਾਨ ਬਾਅਦ ਦੇ ਵਿੱਚ ਕੀਤਾ ਜਾਏਗਾ, ਕਿਉਂਕਿ ਕੱਲ੍ਹ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਣੀ ਸੀ। 10 ਫਰਵਰੀ ਤੋਂ ਨਾਮਜ਼ਦਗੀਆਂ ਭਰੀਆਂ ਜਾਣੀਆਂ ਸ਼ੁਰੂ ਹੋ ਜਾਣੀਆਂ ਸੀ, 6 ਮਾਰਚ ਨੂੰ VOTING ਹੋਣੀ ਸੀ, ਪਰ ਹੁਣ ਇਸ ਚੋਣ ਅਮਲ ਨੂੰ ਅੱਗੇ ਪਾ ਦਿੱਤਾ ਗਿਆ ਹੈ। ਹੁਣ ਇਹ ਜਿਹੜੀ ਚੋਣ ਹੈ ਉਹ ਲੇਟ ਹੋਏਗੀ, ਕਿਉਂਕਿ ਮਾਰਚ ਦੇ ਵਿੱਚ ਬੱਚਿਆਂ ਦੇ ਜਿਹੜੇ ਸਕੂਲਾਂ ਦੇ ਇਮਤਿਹਾਨ ਹੈ ਉਹ ਤਕਰੀਬਨ 1 ਮਾਰਚ ਤੋਂ ਜਾਂ ਕਈ ਸਕੂਲਾਂ ਦੇ ਵਿੱਚ ਫਰਵਰੀ ਦੇ ਅਖੀਰ ਤੋਂ ਵੀ ਸ਼ੁਰੂ ਹੋ ਜਾਂਦੇ ਆ। ਸੋ ਐਸੇ ਵਿੱਚ ਉਸ ਦੇ ਚੱਲਦੇ ਇਸ ਚੋਣ ਪ੍ਰਕਿਰਿਆ ਨੂੰ ਅੱਗੇ ਪਾਇਆ ਗਿਆ ਔਰ ਉਮੀਦ ਹੈ ਕਿ ਐਗਜ਼ਾਮਸ ਤੋਂ ਬਾਅਦ, ਮਾਰਚ ਤੋਂ ਬਾਅਦ ਅਪ੍ਰੈਲ ਦੇ ਮਹੀਨੇ ਇਹ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ, ਪਰ ਹਲੇ ਨਵੀਂ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਸਾਡੇ ਨਾਲ ਜਸਟਿਸ HS Bhalla ਸਾਹਿਬ ਨੇ Gurdwara Election Commission ਤੋਂ। ਭੱਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਦੇ ਵਿੱਚ। ਵਜ੍ਹਾ ਸਰ ਜਾਣਨੀ ਚਾਹਾਂਗੇ ਕਿ ਇਹ ਇਲੈਕਸ਼ਨ ਪੋਸਟਪੋਨਡ ਕਿਉਂ ਕੀਤਾ ਗਿਆ ਔਰ ਕੀ ਕੋਈ ਟਾਈਮ ਬਾਉਂਡ ਕੀਤਾ?
ਵਜ੍ਹਾ ਇਹ ਹੈ ਕਿ ਸਕੂਲਾਂ ਦੇ ਐਗਜ਼ਾਮ ਨੇ, ਉਹਦਾ ਨਾਂ ਕੀ ਹੈ, ਮਾਰਚ ਦੇ ਵਿੱਚ ਸਾਰੇ ਔਰ ਅਪ੍ਰੈਲ ਦੇ ਵਿੱਚ ਵੀ ਹੈ ਸਕੂਲਾਂ ਦੇ ਐਗਜ਼ਾਮ ਇਸ ਕਰਕੇ ਕੁਆਟਰਸ ਤੋਂ ਕਈ ਰਿਕੁਐਸਟ ਆਈ ਹੈ ਕਿ ਵੀ ਇਹਨੂੰ ਥੋੜਾ ਜਿਹਾ ਉਸ ਤੋਂ ਬਾਅਦ ਕੀਤਾ ਜਾਵੇ।
ਜੀ।
So that is the reason.
ਤਾਂ ਕੋਈ ਟਾਈਮ ਫਰੇਮ ਰੱਖਿਆ ਸਰ ਕਿ ਕਦੋਂ ਤੱਕ?
ਨਹੀਂ, ਟਾਈਮ ਨਹੀਂ, ਅਸੀਂ ਡੀ ਨੋਟੀਫਾਈ ਕੀਤੀ ਹੈ। ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ, ਸ਼ਡਿਊਲ ਅਸੀਂ ਵਿਡਰਾ ਕੀਤਾ ਹੈ। ਫਰੈਸ਼ ਸ਼ਡਿਊਲ ਅਸੀਂ ਕੱਢਾਂਗੇ ਦੇਖ ਕੇ ਸਾਰੀਆਂ ਡੇਟਾਂ, ਡੇਟ ਸ਼ੀਟਸ ਦੀਆਂ, ਦੂਜੀਆਂ ਤੀਜੀਆਂ ਬੱਚਿਆਂ। ਸੋ ਉਹ ਹਾਲੇ ਅਸੀਂ will work on it and we will do it later on.
ਸ਼ੁਕਰੀਆ ਸਰ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ। ਤਾਂ Gurdwara election commissioner, commissioner Gurdwara elections retired justice HS Bhalla, ਜਿਨ੍ਹਾਂ ਵੱਲੋਂ ਸਿਰਫ ਇਹੀ ਤਰਕ ਦਿੱਤਾ ਗਿਆ ਕਿ ਸਟੂਡੈਂਟਸ ਦੇ ਕਿਉਂਕਿ ਐਗਜ਼ਾਮ ਹੁੰਦੇ ਨੇ, ਸਕੂਲਾਂ ਦੇ ਵਿਦਿਆਰਥੀਆਂ ਦੇ ਪੇਪਰ ਹੁੰਦੇ ਨੇ, ਇਸ ਕਰਕੇ ਉਹਨਾਂ ਦੇ ਕੋਲ ਰਿਕੁਐਸਟ ਆਈ ਕਿ ਇਸ ਨੂੰ ਟਾਲਿਆ ਜਾਵੇ। ਇਸ ਕਰਕੇ ਫਿਲਹਾਲ ਲਈ ਜਿਹੜਾ ਚੋਣ ਅਮਲ ਹੈ ਉਸ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ ਹੈ, ਯਾਨੀ ਅੱਗੇ ਨਵੀਂ ਤਰੀਕ ਕੋਈ ਨਿਰਧਾਰਿਤ ਨਹੀਂ ਕੀਤੀ ਗਈ ਔਰ ਅਪ੍ਰੈਲ ਤੋਂ ਬਾਅਦ ਕਿਤੇ ਕੋਈ ਇਸ ਬਾਬਤ ਨਵੀਂ ਤਰੀਕ ਨਿਰਧਾਰਿਤ ਕੀਤੀ ਜਾ ਸਕਦੀ ਹੈ, ਪਰ ਫਿਲਹਾਲ 2 ਮਹੀਨੇ ਦੇ ਲਈ ਤਾਂ ਘੱਟੋ ਘੱਟ ਇਹ ਚੋਣਾਂ ਟਲ ਗਈਆਂ। ਸੋ ਗੁਰਦੁਆਰਾ ਚੋਣਾਂ ਨੂੰ ਲੈ ਕੇ ਹਲੇ ਕੱਲ੍ਹ ਹੀ ਇਹ ਫੈਸਲਾ ਲਿਆ ਗਿਆ ਸੀ 6 ਮਾਰਚ ਨੂੰ ਚੋਣਾਂ ਕਰਵਾਏ ਜਾਣ ਦਾ, ਕਿਉਂਕਿ 10 ਫਰਵਰੀ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋ ਜਾਣੀ ਸੀ, ਅਮਲ ਸ਼ੁਰੂ ਹੋ ਜਾਣਾ ਸੀ ਔਰ ਨਾਮਜ਼ਦਗੀਆਂ ਸ਼ੁਰੂ ਹੋ ਜਾਣੀਆਂ ਸੀ। ਪਰ ਹੁਣ ਇੱਕ ਦਿਨ ਪਹਿਲਾਂ, ਇੱਕ ਦਿਨ ਬਾਅਦ ਹੀ ਇਸ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ, ਇਸ ਨੂੰ ਟਾਲ ਦਿੱਤਾ ਗਿਆ ਔਰ ਹਵਾਲਾ ਦਿੱਤਾ ਗਿਆ ਜਿਹੜਾ ਵਿਦਿਆਰਥੀਆਂ ਦੇ ਐਗਜ਼ਾਮ ਦਾ, ਪੇਪਰਾਂ ਦਾ, ਸਕੂਲਾਂ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਐਗਜ਼ਾਮ ਹੋਣੇ ਨੇ, ਇਸ ਕਰਕੇ ਉਹਨਾਂ ਕਿਹਾ ਕਿ ਅਸੀਂ ਇਹ ਚੋਣਾਂ ਬਾਅਦ ਦੇ ਵਿੱਚ ਕਰਵਾਵਾਂਗੇ।